ਇਸ ਵੀਡੀਓ ਵਿੱਚ ਨਾ ਤੁਸੀਂ ਆ ਭੈਣ ਨੂੰ ਦੇਖ ਸਕਦੇ ਹੋ, ਜਿਸ ਦਾ ਕਿ 4 ਸਾਲ ਪਹਿਲਾਂ ਨਾ ਵਿਆਹ ਹੋਇਆ ਸੀ ਤੇ ਵਿਆਹ ਤੋਂ ਕੁਝ ਸਮਾਂ ਬਾਅਦ ਹੀ ਇਸ ਦੇ ਪਤੀ ਦੀ ਮੌਤ ਹੋ ਜਾਂਦੀ ਹੈ ਤੇ ਸਹੁਰਾ ਪਰਿਵਾਰ ਵੱਲੋਂ ਦੇਖੋ ਇਸ ਭੈਣ ਦਾ ਨਾ ਦੁਬਾਰਾ ਵਿਆਹ ਕਰ ਦਿੱਤਾ ਜਾਂਦਾ ਹੈ। ਕੋਈ ਚੰਗੇ ਘਰ ਦੀ ਧੀ ਹੋਣੀ ਹੈ ਜਿਸ ਨੂੰ ਸਹੁਰਾ ਪਰਿਵਾਰ ਵੱਲੋਂ ਇੰਨਾ ਜ਼ਿਆਦਾ ਪਿਆਰ ਦਿੱਤਾ ਗਿਆ। ਤੇ ਦੇਖੋ ਜਦੋਂ ਡੋਲੀ ਤੁਰਦੀ ਹੈ ਤਾਂ ਇਹ ਭੈਣ ਕਿੰਨਾ ਜ਼ਿਆਦਾ ਭਾਵੁਕ ਹੋ ਜਾਂਦੀ ਹੈ ਤੇ ਪੂਰਾ ਪਰਿਵਾਰ ਦੇਖੋ ਕਿਵੇਂ ਰੋ ਰਿਹਾ ਹੈ। ਇਹ ਕੰਮ ਕਰਨ ਦੇ ਲਈ ਇਸ ਸਹੁਰਾ ਪਰਿਵਾਰ ਨੂੰ ਬਹੁਤ ਵੱਡਾ ਦਿਲ ਕਰਨਾ ਪਿਆ ਹੋਣਾ ਹੈ। ਸਾਰੇ ਜਣੇ ਅਰਦਾਸ ਕਰਿਓ ਕਿ ਇਹ ਭੈਣ ਨੂੰ ਬਹੁਤ ਸਾਰੀਆਂ ਖੁਸ਼ੀਆਂ ਮਿਲਣ। ਬਹੁਤ ਘੱਟ ਪਰਿਵਾਰ ਇਹੋ ਜਿਹੇ ਹੁੰਦੇ ਨੇ ਜੋ ਆਪਣੀ ਨੂੰਹ ਨੂੰ ਧੀ ਬਣਾ ਕੇ ਵਿਦਾ ਕਰਦੇ ਨੇ। ਸੱਚੀ ਇਸ ਵੀਡੀਓ ਨੂੰ ਦੇਖ ਕੇ ਨਾ ਅੱਖਾਂ ਦੇ ਵਿੱਚ ਪਾਣੀ ਆ ਗਿਆ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਇਸ ਭੈਣ ਦੇ ਲਈ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜਰੂਰ ਲਿਖ ਕੇ ਜਾਇਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।